ਆਹ ਵੇਖੋ, ਫਾਇਰ ਬ੍ਰਿਗੇਡ ਵਾਲੇ ਆਏ ਆ, ਅੱਗ ਬੁਝਾਉਣ ਡਏ ਆ।
ਉਹ ਭਾਜੀ, ਆਪਾਂ ਤੇ ਘੁੰਮਣ ਆਏ, ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ?
ਉਦਾਂ ਜ਼ੋਰ ਲਾਉਣਾ ਪੈਣਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਦੋਸਤੋ, ਅੱਜ ਆਪਣਾ ਦੂਸਰਾ ਦਿਨ ਤੇ ਹੁਣ ਅਸੀਂ ਚੱਲਣ ਲੱਗੇ ਹਾਂ Rishikesh ਤੋਂ। Rishikesh ਤੋਂ ਹੁਣ ਅਸੀਂ ਜਾਵਾਂਗੇ Gobind ghat. ਸੱਤ ਅੱਠ ਘੰਟੇ ਦਾ ਰਾਸਤਾ ਆ ਤੇ ਟਾਈਮ ਨਾਲ ਨਿਕਲਦੇ ਹਾਂ ਕਿਉਂਕਿ ਕਾਫੀ ਟਾਈਮ ਲੱਗਣ ਵਾਲਾ ਵਾ। ਰਾਸਤੇ 'ਚ ਟ੍ਰੈਫਿਕ ਵੀ ਆ, ਕੱਲ੍ਹ ਬਾਰਿਸ਼ ਵੀ ਹੋਈ ਆ ਤੇ ਉਹਦੇ ਨਾਲ ਫਿਰ ਹੁਣ ਜਿਹੜਾ ਆ ਸਫ਼ਰ ਉਹ ਸਲੋਅ ਹੋ ਜਾਣਾ ਆ, ਕਿਉਂਕਿ ਹੋ ਸਕਦਾ ਕਿਤੇ ਨਾ ਕਿਤੇ ਲੈਂਡਸਲਾਈਡ ਹੋਈ ਹੋਵੇ ਜਾਂ ਕਿਤੇ ਨਾ ਕਿਤੇ ਕੋਈ ਇੱਦਾਂ ਦੀ ਪ੍ਰੋਬਲਮ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਪਹਿਲਾਂ ਤੁਰਨ ਲੱਗੇ ਹਾਂ ਤੇ ਤਾਂ ਕਰਕੇ ਟਾਈਮ ਦੇ ਨਾਲ ਪਹੁੰਚਾਂਗੇ ਫਿਰ ਉੱਥੇ। ਦੋਸਤੋ, ਮੈਂ ਤੁਹਾਨੂੰ ਇੱਥੇ ਦੱਸ ਦਿੰਦਾ ਆ, ਚੈੱਕ ਆਊਟ ਹੋ ਗਿਆ ਆ, ਬਾਈਕ ਆਪਣੀਆਂ ਰੈਡੀ ਆ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਤੁਸੀਂ Rishikesh ਤੋਂ Gobind ghat ਜਾਣਾ ਤਾਂ ਬਹੁਤ ਸਾਰੇ ਸਾਧਨ ਆ, ਪਰ ਇਹ ਆ ਕਿ ਤੁਹਾਨੂੰ Rishikesh ਤੋਂ ਅਰਲੀ ਚੱਲਣਾ ਪੈਣਾ ਆ, ਕਿਉਂਕਿ ਸੱਤ ਅੱਠ ਘੰਟੇ ਦਾ ਸਫ਼ਰ ਆ ਤੇ ਰਾਸਤੇ ਦੇ ਵਿੱਚ ਟ੍ਰੈਫਿਕ ਹੋਵੇ ਜਾਂ ਕੋਈ ਲੈਂਡਸਲਾਈਡ ਜਾਂ ਇੱਦਾਂ ਦਾ ਕੋਈ ਚੱਕਰ ਹੋ ਜਾਵੇ, ਕਿਉਂਕਿ ਅੱਗੇ ਸਾਰਾ ਪਹਾੜੀ ਇਲਾਕਾ ਹੀ ਆ ਤੇ ਉਹਦੇ ਕਰਕੇ ਤੁਹਾਨੂੰ ਅਰਲੀ ਨਿਕਲਣਾ ਪੈਂਦਾ ਕਿ ਤੁਸੀਂ ਜਲਦੀ ਜਾ ਕੇ Gobind ghat ਜਾ ਕੇ ਤੇ ਆਪਣਾ ਰਹਿਣ ਦਾ ਬੰਦੋਬਸਤ ਕਰ ਸਕੋ, ਤੁਸੀਂ ਕਮਰਾ ਲੈ ਸਕੋ। ਤੇ ਉਹਦੇ ਨਾਲ ਕੀ ਹੋਏਗਾ ਕਿ ਤੁਸੀਂ ਜਲਦੀ ਰੈਸਟ ਕਰਕੇ ਤੇ ਅਗਲੇ ਦਿਨ ਦੀ ਜਿਹੜੀ ਚੜ੍ਹਾਈ ਆ ਉਹ ਜਲਦੀ ਸ਼ੁਰੂ ਕਰ ਸਕਦੇ ਹੋ, ਕਿਉਂਕਿ ਅਗਲੇ ਦਿਨ Gobind ghat ਤੋਂ ਗੋਬਿੰਦ ਧਾਮ ਤੱਕ ਤੇਰਾਂ ਕਿਲੋਮੀਟਰ ਦੀ ਚੜ੍ਹਾਈ ਆ ਕਿ ਜਿਹੜੀ ਤੁਸੀਂ ਲਗਾਤਾਰ ਪਹੁੰਚ ਕੇ ਕਰਨੀ ਹੈਗੀ ਆ। Gobind ghat ਤੋਂ ਵੀ ਤੁਹਾਨੂੰ ਜਲਦੀ ਹੀ ਚੱਲ- ਚੱਲਣਾ ਪਊਗਾ ਸਵੇਰੇ। Gobind ghat ਤੋਂ ਅੱਗੇ ਦਾ ਕੀ ਪ੍ਰੋਗਰਾਮ ਆ ਉਹ ਤੁਹਾਨੂੰ ਪਹੁੰਚ ਕੇ ਦੱਸਾਂਗੇ। ਹੁਣ ਆਪਾਂ ਚੱਲਦੇ ਹਾਂ, ਕਾਫੀ ਲੇਟ ਹੋ ਚੁੱਕੇ ਹਾਂ ਅਸੀਂ ਵੀ। ਤੇ ਸਾਡੇ ਤੇ ਦੱਸ ਰਹੇ ਆ ਕਿ ਬਾਈਕ ਦੇ ਉੱਤੇ ਤੁਹਾਨੂੰ ਛੇ ਸਾਢੇ ਛੇ ਘੰਟੇ ਲੱਗਣਗੇ, ਪਰ ਅਸੀਂ ਅੱਠ ਘੰਟੇ ਲੈ ਕੇ ਚੱਲ ਰਹੇ ਹਾਂ। ਧਿਆਨ ਦੇ ਨਾਲ ਸਹੀ ਤਰੀਕੇ ਦੇ ਨਾਲ ਪਹੁੰਚਾਂਗੇ, ਕਾਹਲੀ ਕਰਨ ਦੀ ਲੋੜ ਨਹੀਂ ਆ। ਤੁਸੀਂ ਵੀ ਆਓ ਤੇ ਵਧੀਆ ਤਰੀਕੇ ਦੇ ਨਾਲ ਆਪਣੀ ਯਾਤਰਾ ਪੂਰੀ ਕਰੋ। ਠਾਕ ਵੀਰ, ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ ਵੀਰ, ਨਾਂ ਦੱਸ ਦਿਓ ਆਪਣਾ ਆਪਣਾ, ਕਿੱਥੋਂ ਆਏ ਜੀ?
ਇਹ ਜੀ ਆਏ ਜੀ ਲੁਧਿਆਣੇ ਤੋਂ, ਪਿੰਡ ਹਲਵਾਰਾ ਜੀ ਰਹਿ।
ਆਹ ਲਵਾਰਾ ਏਅਰ ਫੋਰਸ ਵਾਲਾ ਹਨਾ?
ਹਲਵਾਰਾ।
ਹਾਂ।
ਸਿੰਘ ਮੇਰਾ ਨਾਮ ਗੁਰਵੀਰ।
ਸਾਰੇ ਸਾਰੇ ਉੱਥੋਂ ਹੀ,
ਘਰੂ ਵੀਰੇ ਹਲਵਾਰੇ ਤੋਂ।
ਸਾਰੇ ਹਲਵਾਰੇ ਤੋਂ ਹੀ ਆ?
ਹਲਵਾਰੇ ਤੋਂ ਆਈ।
ਠੀਕ ਹੈ, ਠੀਕ ਹੈ, ਓਕੇ।
ਸਾਹਿਬ ਯਾਤਰਾ ਪਹਿਲੀ ਵਾਰ ਆਏ।
ਠੀਕ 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 ਹੈ ਵੀਰੇ।
ਡੈਡੀ ਡੈਡੀ ਦਾ ਚਮਕੌਰ ਸਿੰਘ।
ਕਿਆ ਬਾਤ।
ਉਹ ਦੁਬਈ ਵਾਲਾ ਮੰਗਾ।
ਇੱਥੇ ਵੀ ਟਨਲ ਬਣਦੀ ਪਈ ਆ। ਆਹ ਵੇਖੋ ਮੇਰੇ ਰਾਈਟ ਸਾਈਡ ਆਹ ਟਨਲ ਆ।
ਇਹ ਬਣੂਗਾ ਬ੍ਰਿਜ, ਆਹ ਜਿਹੜਾ ਦੇਖ ਰਹੇ ਤੁਸੀਂ ਇਹ ਬ੍ਰਿਜ ਬਣੂਗਾ ਸਾਰਾ। ਕਿ ਉਹ ਜਿਹੜੀ ਸਾਹਮਣੇ ਨਦੀ ਆ ਰਹੀ ਨਾ, ਉਹ ਜਿਹੜੀ ਉਹ ਹੈਗੀ ਅਲਕਨੰਦਾ, ਪਰ ਇਹ ਇਕੱਲੀ ਅਲਕ ਅਲਕਨੰਦਾ ਨਹੀਂ ਆ, ਇਹ ਹੈਗੀ ਅਲਕਨੰਦਾ ਤੇ ਮੰਦਾਕਿਨੀ, ਦੋ ਨਦੀਆਂ ਮਿਲ ਕੇ ਆ ਰਹੀਆਂ ਪਿੱਛੋਂ। ਇਹ ਹੈਗਾ Devprayag, ਇੱਥੋਂ ਅੱਗੇ ਪੈਂਤੀ ਕਿਲੋਮੀਟਰ ਸ੍ਰੀਨਗਰ, ਸ੍ਰੀਨਗਰ ਤੋਂ ਅੱਗੇ ਪੈਂਤੀ ਕਿਲੋਮੀਟਰ ਹੈਗਾ ਰੁਦਰਪ੍ਰਯਾਗ। ਜਿਹੜੀ ਮੰਦਾਕਿਨੀ ਤੇ ਅਲਕਨੰਦਾ, ਉੱਥੇ ਦੋ ਨਦੀਆਂ ਮਿਲਦੀਆਂ, ਉੱਥੇ ਦੋਵਾਂ ਨਦੀਆਂ ਦਾ ਫੇਰ ਸੰਗਮ ਆ ਤੇ ਉਹ ਮਿਲ ਕੇ ਅਲਕਨੰਦਾ ਬਣ ਜਾਂਦੀ ਹੈ। ਪਰ ਇਹਨੂੰ ਅਲਕਨੰਦਾ ਮੰਦਾਕਿਨੀ ਵੀ ਕਹਿ ਸਕਦੇ ਆ, ਪਰ ਇੱਥੇ ਇਹਨੂੰ ਅਲਕਨੰਦਾ ਹੀ ਕਿਹਾ ਜਾਂਦਾ ਵਾ Devprayag ਦੇ ਵਿੱਚ। ਇਹ ਆ ਗਿਆ ਜੀ ਨਗਰਾਸੂ ਗੁਰਦੁਆਰਾ ਲੰਗਰ ਦਮਦਮਾ ਸਾਹਿਬ ਗੋਬਿੰਦ ਨਗਰ, ਕਾਫੀ ਵੱਡਾ ਗੁਰਦੁਆਰਾ ਸਾਹਿਬ ਆ। ਤੇ ਇੱਥੇ ਕੁਛ ਰੁਕਣ ਤੋਂ ਬਾਅਦ ਸੰਗਤਾਂ ਅੱਗੇ ਫਿਰ Gobind ghat ਨੂੰ ਚਾਲੇ ਪਾਉਂਦੀਆਂ ਆ ਤੇ ਪਿੱਛੇ ਨਾਲ ਹੀ ਅਲਕਨੰਦਾ ਨਦੀ ਆ। ਚਲੋ ਜੀ ਹੁਣ ਚਾਹ ਦਾ ਗੱਫਾ ਛਕੀਏ ਤੇ ਫਿਰ ਚੱਲਦੇ ਹਾਂ ਅੱਗੇ। ਨਾਲ ਵੇਖੋ ਪਾਪੜ ਵੀ ਮਿਲਦੇ ਪਏ ਆ। ਆਹ ਵੇਖੋ ਸਾਰਾ ਜਿੰਨਾ ਤੁਹਾਨੂੰ ਅੱਗੇ ਧੂੰਆਂ ਧੂੰਆਂ ਦਿਖਣ ਡਿਆ ਨਾ, ਇਹ ਪਹਾੜਾਂ ਨੂੰ ਅੱਗ ਲੱਗੀ ਆ, ਸਾਰੇ ਬੰਨੇ ਹੀ ਪਹਾੜਾਂ ਨੂੰ ਅੱਗ ਲੱਗੀ ਆ। ਓ ਹੋ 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 ਹੋ, ਪਤਾ ਨਹੀਂ ਕੀ ਹਿਸਾਬ ਆ, ਕਿਹੜੇ ਹਿਸਾਬ ਨਾਲ ਪਹਾੜਾਂ ਨੂੰ ਅੱਗ ਲੱਗ ਜਾਂਦੀ ਆ, ਸਮਝ ਵਿੱਚ ਨਹੀਂ ਆਈ। ਜੇ ਕਿਸੇ ਨੂੰ ਪਤਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਵੇਖੋ ਫਾਇਰ ਬ੍ਰਿਗੇਡ ਵਾਲੇ ਆਏ ਆ, ਅੱਗ ਬੁਝਾਉਣ ਡਏ ਆ। ਮੈਂ ਪਿੱਛੋਂ ਵੇਖਣ ਡਿਆ ਦੂਰੋਂ, ਮੈਂ ਕਿਹਾ ਯਾਰ ਲੱਗਦਾ ਬਹੁਤ ਮੀਂਹ ਪੈਣ ਡਿਆ ਵਾ, ਜਿਹੜਾ ਇਦਾਂ ਦਾ ਧੁੰਦਲਾ ਧੁੰਦਲਾ ਜਿਹਾ ਹੋਇਆ ਵਾ ਕਿ ਅੱਗੇ ਬਹੁਤ ਜ਼ਿਆਦਾ ਮੀਂਹ ਪੈਣ ਡਿਆ ਲੱਗਦਾ। ਪਰ ਆ ਕੇ ਵੇਖਿਆ ਤੇ ਸਾਰਾ ਧੂੰਆਂ ਜਿੰਨਾ ਤੁਸੀਂ ਵੇਖ ਰਹੇ ਹੋ ਨਾ, ਇਹ ਸਾਰਾ ਅੱਗ ਦਾ ਆ। ਸੀਰੀਅਸ ਕੰਮ ਹੋਇਆ ਤਾਂ ਹੀ ਫਾਇਰ ਬ੍ਰਿਗੇਡ ਆਈ ਆ। ਵੇਖੋ ਲੋਕੀ ਆਨੰਦ ਲੈ ਰਹੇ ਆ ਕਿੱਦਾਂ ਪਾਣੀ ਦਾ। ਉਹ ਮੰਦਿਰ ਕਿੰਨਾ ਸੋਹਣਾ ਲੱਗਣ ਡਿਆ ਵਿੱਚ। ਤੇ ਆਹ ਮੇਨ ਐਂਟਰੈਂਸ ਆ ਮੈਨੂੰ ਲੱਗਦਾ ਮੰਦਿਰ ਦੀ।
ਤੇ ਕਹਿੰਦੇ ਜਦੋਂ ਇਹ ਮੰਦਿਰ ਨੂੰ ਤੋੜਨ ਲੱਗੇ ਸੀ ਨਾ ਵਿੱਚੋਂ ਪਾਣੀ ਦਿਓ, ਤੇ ਉਦੋਂ ਹੀ ਇਹ ਜੋ ਵੀ ਸਾਰੀ ਘਟਨਾ ਵਾਪਰੀ, ਇੱਧਰਲੇ ਬੰਨੇ ਹੜ੍ਹ ਆਏ ਸੀਗੇ ਉਦੋਂ ਆਏ ਸੀ। ਜਿਉਂ ਜਿਉਂ ਹੁਣ ਅੱਗੇ ਆਈ ਜਾਈ ਜਾਂਦੇ ਆ, ਉਹਨਾਂ ਦਾ ਰੋਡ ਪਤਲਾ ਹੁੰਦਾ ਜਾਂਦਾ, ਹੁਣ ਸਿੰਗਲ ਹੁੰਦਾ ਜਾਂਦਾ। ਸਿੰਗਲ ਤੇ ਪਹਿਲਾਂ ਵੀ ਸੀ, ਹੁਣ ਪਤਲਾ ਹੁੰਦਾ ਜਾਂਦਾ ਹੈ ਰੋਡ। ਇੱਕ ਸਾਈਡ ਤੇ ਪਹਾੜ ਆ, ਦੂਜੀ ਸਾਈਡ ਤੇ ਹੁਣ ਗਹਿਰਾਈ ਹੁੰਦੀ ਜਾਂਦੀ ਆ।
ਉਹ ਭਾਜੀ, ਆਪਾਂ ਤੇ ਘੁੰਮਣ ਆਏ, ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ?
ਲੱਸੀ ਬਣਾਉਣ ਲੱਗੇ, ਲੱਸੀ।
ਅੱਛਾ ਜੀ, ਜੀਰੇ ਵਾਲੀ। ਤਾਂ ਭਾਜੀ ਕਹਿੰਦੇ ਕਿ ਚੱਲ ਲੱਸੀ ਪੀਨੇ ਆ, ਤੇ ਭਾਈ ਕਹਿੰਦੇ ਕੋਈ ਨਹੀਂ, ਤੁਸੀਂ ਆਪ ਬਣਾਣੀ ਆਪ ਬਣਾ ਲਓ। Thank you so much ਭਾਜੀ। क्या नाम है आपके ढाबे का?
हमारा है जय माता जय माता भगवती भोजनालय।
हाँ, बिल्कुल सामने रोड से जब आ, Badrinath Badrinath रोड है ना जो, तो बिल्कुल सामने आपको ऐसे दिखेंगे। और ये रहे हमारे भाई। ਤੇ ਆ ਤੁਹਾਨੂੰ ਦਿਖਣਗੇ ਬਿਲਕੁਲ ਸਾਹਮਣੇ। ਇੱਥੇ ਆਓ ਆਰਾਮ ਨਾਲ, ਵਿਊ ਵੀ ਵਧੀਆ ਆ ਰਿਹਾ। ਤੇ ਚਲੋ ਪੀਨੇ ਆ ਬਣਾ ਕੇ ਲੱਸੀ, ਦਿਖਾਣੇ ਤੁਹਾਨੂੰ ਭਾਈ ਨੇ ਕੀ ਬਣਾਇਆ। ਇਹ ਤਾਂ ਭਾਈ ਕਰ ਰਹੇ ਪੂਰੀ ਮਿਹਨਤ। ਵਾਹ ਜੀ ਵਾਹ ਭਾਜੀ, ਟੈਲੈਂਟ ਪੂਰਾ ਹੈ ਤੁਹਾਡੇ 'ਚ, ਪੱਕੇ ਟਰੈਵਲਰ ਹੋ ਤੁਸੀਂ। ਗਰਮੀ ਲੱਗ ਰਹੀ, ਕਹਿੰਦੇ ਲੱਸੀ ਬਣਾਵਾਂਗੇ ਉਹ ਵੀ ਆਪ। ਲਓ ਜੀ।
ਆ ਜੀ ਅਲਕਨੰਦਾ ਨਦੀ, ਜਿਹੜੀ ਉੱਥੋਂ ਅੱਗੇ ਰੁਦਰਪ੍ਰਯਾਗ ਤੋਂ ਆਉਂਦੀ ਆ। ਅਲਕਨੰਦਾ ਤੇ ਮੰਦਾਕਿਨੀ ਇਕੱਠੀਆਂ ਹੋ ਕੇ ਫਿਰ ਅੱਗੇ ਨੂੰ ਚੱਲ ਜਾਂਦੀਆਂ ਆ Devprayag, ਉੱਥੇ ਜਾ ਕੇ ਫਿਰ ਭਾਗੀਰਥੀ ਦੇ ਨਾਲ ਮਿਲਦੀਆਂ ਆ। ਟਾਈਮ ਹੋ ਗਿਆ ਜੀ ਸ਼ਾਮ ਦੇ ਸਾਢੇ ਛੇ ਤੇ ਮੌਸਮ ਪਤਾ ਕਿੱਦਾਂ ਦਾ ਹੋ ਗਿਆ ਆ? ਮੌਸਮ ਹੋ ਗਿਆ ਆ ਜਿਵੇਂ ਆਪਣੇ ਦੀਵਾਲੀ ਜੀ ਦਾ ਮੌਸਮ ਨਹੀਂ ਹੁੰਦਾ ਪੰਜਾਬ ਦੇ ਵਿੱਚ, ਥੋੜ੍ਹੀ ਥੋੜ੍ਹੀ ਠੰਡ ਜਿਹੀ ਲੱਗਦੀ ਆ। ਮਤਲਬ ਕਿ ਤੁਸੀਂ ਬਿਨ ਟੀ-ਸ਼ਰਟ ਵੀ ਪਾਈ ਹੋਊਗੀ ਪਰ ਥੋੜ੍ਹੀ ਥੋੜ੍ਹੀ ਠੰਡ ਲੱਗਦੀ ਆ, ਜੈਕਟ ਪਾਉਣ ਦਾ ਨਹੀਂ ਹੁੰਦਾ ਉੱਦਾਂ ਦਾ ਆ। ਬਹੁਤ ਘੈਂਟ ਜਿਹਾ ਵਾ, ਸੁਹਾਵਣਾ ਜਿਹਾ ਮੌਸਮ ਹੋਇਆ ਵਾ, ਜਿੱਦਾਂ ਮਤਲਬ ਕਿ ਇੱਦਾਂ ਲੱਗ ਰਿਹਾ ਵੀ ਹੁਣੇ ਮੀਂਹ ਪੈ ਕੇ ਹਟਿਆ। Gobind ghat, Gobind ghat, Gobind ghat, Gobind ghat ਰਹਿ ਗਿਆ ਜੀ ਇੱਥੋਂ ਵੀਹ ਕਿਲੋਮੀਟਰ, ਯਾਨੀ ਕਿ ਅਜੇ ਅੱਧਾ ਘੰਟਾ ਹੋਰ ਲੱਗੂਗਾ, ਅੱਧੇ ਤੋਂ ਵੀ ਜ਼ਿਆਦਾ ਲੱਗ ਸਕਦਾ, ਕਿਉਂਕਿ ਸ਼ਾਮ ਦਾ ਟਾਈਮ ਆ, ਲੋਕੀ ਹੁਣ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਘਰਾਂ ਨੂੰ ਜਾਣ ਡਏ ਆ ਤੇ ਟ੍ਰੈਫਿਕ ਹੋ ਸਕਦੀ ਆ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ Gobind ghat. ਇੱਥੋਂ ਹੁਣ Hemkund sahib ਦੀ ਚੜ੍ਹਾਈ ਸ਼ੁਰੂ ਹੁੰਦੀ ਆ, ਉੱਨੀ ਕਿਲੋਮੀਟਰ, ਤੇਰਾਂ ਕਿਲੋਮੀਟਰ ਇੱਥੋਂ ਆਪਾਂ ਜਾਣਾ ਗੋਬਿੰਦ ਧਾਮ, ਤੇ ਗੋਬਿੰਦ ਧਾਮ ਤੋਂ ਫਿਰ ਛੇ ਕਿਲੋਮੀਟਰ ਗੋ Hemkund sahib. ਅੱਗੇ ਉੱਦਾਂ ਜ਼ੋਰ ਲਾਉਣਾ ਪੈਣਾ।
ਇੱਦਾਂ ਹੀ ਜਾ ਰਹੇ ਹੋ ਉੱਥੇ।
ਸਿੱਧਾ ਹੀ ਉਹ।
ਘੁਮਾ ਦਿਓ ਨਾ ਨਾਲ ਹੀ। ਚਲੋ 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 ਚਲੋ
ਲਓ ਜੀ, ਪਹੁੰਚ ਗਏ ਅਸੀਂ Gobind ghat ਤੇ ਹਨੇਰਾ ਕਾਫੀ ਹੋ ਗਿਆ ਤੇ ਸਮੇਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜੋ ਕੁਛ ਵੀ ਰਸਤੇ ਦੇ ਵਿੱਚ ਆਇਆ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਜੇ ਵਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ, ਕਿਉਂਕਿ ਕੱਲ੍ਹ ਅਸੀਂ ਗੋਬਿੰਦ ਧਾਮ ਵਾਸਤੇ ਚੜ੍ਹਾਈ ਸ਼ੁਰੂ ਕਰਨੀ ਆ।
ਆਹੋ।
ਸਤਿ ਸ਼੍ਰੀ ਅਕਾਲ।